ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਤੇ ਬਦਲ ਪਰਿਵਾਰ ਨਾਲ ਜੁੜੀ ਵੱਡੀ ਖਬਰ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਆ ਮੁਕੰਮਲ ਜਾਣਕਾਰੀ ਜਿਹੜੀ ਇਹ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਆ ਉਸ ਤੇ ਵੀ ਚਾਹ ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਤਰਨ ਜਾ ਰਹੇ ਹਾਂ ਪੂਰਾ ਬਾਦਲਾ ਦਾ ਕਾਲਾ ਸੱਚ ਤੁਹਾਡੇ ਸਾਹਮਣੇ ਤਰਾਂਗੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਬੜੀ ਦੇਰ ਬਾਅਦ ਮੂੰਹ ਖੋਲ ਦਿੱਤਾ ਹੈ ਯਾਨੀ ਪੂਰਾ ਸੱਚ ਦੱਸ ਦਿੱਤਾ ਕਿ ਜੈਨੀ ਸੁਖਵੀਰ ਸਿੰਘ ਬਾਦਲ ਗੁੰਡਾਗਰਦੀ ਕਿਵੇਂ ਕਰਦੇ ਸੀ ਗੱਲ ਬੜੀ ਕੌੜੀ ਹੈ ਕਿਉਂਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵਿਕਰਮ ਸਿੰਘ ਮਜੀਠੀਆ ਨੇ ਆਪਣਾ ਮੂੰਹ ਕਿਉਂ ਖੋਲ ਦਿੱਤਾ ਹੈ ਦਰਸਾਲ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਟੁੱਟ ਚੁੱਕਿਆ ਪਰ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਤੱਕ ਉਹਨਾਂ ਦੇ ਅੱਜ ਖੁਲਾਸੇ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਕਿ ਪੂਰੇ ਪੰਜਾਬ ਦੀਆਂ ਅੱਖਾਂ ਖੁੱਲ ਜਾਣਗੀਆਂ ਅਕਸਰ ਪੰਜਾਬ ਦੇ ਲੋਕਾਂ ਨੂੰ ਨੇਰੇ ਦੇ ਵਿੱਚ ਰੱਖਿਆ ਗਿਆ ਪਰ ਜਿਹੜੀ ਖਬਰ ਤੁਸੀਂ ਅੱਜ ਸੁਣੋਗੇ ਤੁਹਾਡੇ ਵੀ ਹੋਸ਼ ਨਾ ਉੱਡ ਜਾਣ ਤਾਂ ਜੋ ਮਰਜੀ ਕਮੈਂਟਾਂ ਦੇ ਵਿੱਚ ਲਿਖ ਦਿਓ ਕਿਉਂਕਿ ਸੁਖਵੀਰ ਸਿੰਘ ਬਾਦਲੀ ਨਹੀਂ ਬਲਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਕਿਵੇਂ ਵੱਡੇ ਪੱਦਰ ਦੇ ਉੱਤੇ ਲੁੱਟ ਹੋਈ ਹੈ ਤੇ ਸ਼ਰੇ ਆਮ ਯਾਨੀ ਸਾਰਾ ਕੰਮ ਚੱਲਿਆ ਪਰ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਆ ਸੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਕਿਵੇਂ ਟੁੱਟ ਚੁੱਕਿਆ ਔਰ ਕਿਵੇਂ ਉਹਨੇ ਰਿਹਾ ਹੋਣ ਦੇ ਲਈ ਆਪਣਾ ਹੀ ਮੂੰਹ ਖੋਲ ਦਿੱਤਾ ਹੈ ਕਹਿੰਦਾ ਸੁਖਵੀਰ ਸਿੰਘ ਬਾਦਲ ਯਾਨੀ ਪੰਜਾਬ ਦੇ ਲੋਕ ਅਕਸਰ ਇਸ ਗੱਲ ਨੂੰ ਵੈਸੇ ਥੋੜਾ ਬਹੁਤਾ ਜਾਣਦੇ ਵੀ ਨੇ ਪਰ 90% ਲੋਕ ਨਹੀਂ ਜਾਣਦੇ ਕਿ ਬਾਦਲ ਕਿਵੇਂ ਪੰਜਾਬ ਨੂੰ ਚਲਾਉਂਦੇ ਸੀ ਕਿ ਬਾਦਲਾਂ ਨੇ ਰਾਜ ਦੇ ਵਿੱਚ ਰਾਜਨੀਤੀ ਦੇ ਨਾਲ ਪੰਜਾਬ ਨਹੀਂ ਚੱਲਦਾ ਸੀ ਪੰਜਾਬ ਚੱਲਦਾ ਸੀ ਗੁੰਡਾਗਰਦੀ ਦੇ ਨਾਲ ਕਿਉਂਕਿ ਅੱਜ ਜਿਹੜੀ ਖਬਰ ਦੇਖੋਗੇ ਉਹ ਤੁਹਾਡੇ ਹੋਏ ਛੋੜਾ ਦੇਣ ਵਾਲੀ ਆ ਇਹ ਇੱਕ ਐਡਵੋਕੇਟ ਦਾ ਖੁਲਾਸਾ ਜਿਹੜਾ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਔਰ ਵਿਕਰਮ ਸਿੰਘ ਮਜੀਠੀਆ ਨੇ ਕਿਨੇ ਮੂੰਹ ਖੋਲਿਆ ਅਭੀ ਤੁਹਾਡੇ ਨਾਲ ਮੈਂ ਅਪਡੇਟ ਸਾਂਝੀ ਕਰੂੰਗਾ ਪਹਿਲਾਂ ਜਿਹੜੀ ਐਡਵੋਕੇਟ ਦੀ ਖਬਰ ਹੈ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਬਿਕਰਮ ਸਿੰਘ ਮਜੀਠੀਆ ਦੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਐਹਮ ਹੈ ਕਿਉਂਕਿ ਪੰਜਾਬ ਦੇ ਲੋਕ ਅਕਸਰ ਇਸ ਖਬਰ ਨੂੰ ਸੁਣਨਾ ਚਾਹੁੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਉਹਨਾਂ ਦੇ ਹੀ ਵਕੀਲਾਂ ਦਾ ਦਾਵਾ ਸੀ ਕਹਿੰਦੇ ਭਾਈ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ ਹੈ ਉਸੇ ਹੀ ਖਤਰੇ ਤੋਂ ਡਰਦੇ ਹੋਏ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਪੂਰਾ ਸੱਚ ਉਗਲ ਦਿੱਤਾ ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰ ਆਪਣੇ ਪਹਿਲਾਂ ਜਿਹੜੇ ਇਹ ਐਡਵੋਕੇਟ ਨੇ ਇਹ ਕੀ ਕਹਿ ਰਹੇ ਆ ਕਿ ਸਰਕਾਰ ਜਾਂ ਪੰਜਾਬ ਨੂੰ ਚਲਾਉਣ ਵਾਲੇ ਇਹ ਨੇਤਾ ਸੀ ਚਾਹੇ ਬਾਦਲ ਆਪਣੀ ਗੁੰਡਾਗਰਦੀ ਕਰਦੇ ਸੀ ਸੁਣੋ ਕਿ ਪੰਜਾਬ ਨੂੰ ਚਲਾਉਂਦਾ ਕੌਣ ਹੈ ਹਾਂ ਸਾਨੂੰ ਇੱਕ ਬਹੁਤ ਵੱਡਾ ਭੁਲੇਖਾ ਵਾ ਕਿ ਇਸ ਪੰਜਾਬ ਨੂੰ ਜਿਹੜੇ ਅਸੀਂ ਚੋਲਦੇ ਆ ਨੁਮਾਇੰਦੇ ਉਹ ਚਲਾਉਂਦੇ ਨੇ ਬਹੁਤ ਵੱਡੇ ਭੁਲੇਖੇ ਦੇ ਵਿੱਚ ਹਾਂ ਮਾਫ ਕਰਨਾ ਮੈਨੂੰ ਕਹਿਣ ਦੇਣਾ ਕਿ ਜਿਹੜੇ ਅਸੀਂ ਨਮਾਇंदे ਚੁਣਦੇ ਆ ਉਹ ਇਸ ਪੰਜਾਬ ਨੂੰ ਨਹੀਂ ਚਲਾਉਂਦੇ ਇਹ ਇਸ ਪੰਜਾਬ ਨੂੰ ਮਾਫੀਆ ਚਲਾਉਂਦਾ ਹੈ ਚਾਹੇ ਉਹ ਬਾਦਲ ਦੀ ਸਰਕਾਰ ਆ ਜਾਵੇ ਜਾਂ ਚਾਹੇ ਕੈਪਟਨ ਦੀ ਆ ਜਾਵੇ ਦੋਵੇਂ ਇੱਕੇ ਸਿੱਕੇ ਦੇ ਦੋ ਪਲੂ ਨੇ ਇਹ ਨੂੰ ਹੁਣ ਜੇ ਛੋਟੇ ਛੋਟੇ ਭਾਗਾਂ ਦੇ ਵਿੱਚ ਵੰਡिए ਤਾਂ ਇੱਕ ਵੱਖਰੀ ਗੱਲ ਹੋ ਜਾਏਗੀ ਪਰ ਮਾਫੀਆ ਇੱਕ ਟੋਟਲ ਹੀ ਮਾਫੀਆ ਹੈ ਕਿ ਤੁਸੀਂ ਬਾਦਲ ਸਾਹਿਬ ਨੂੰ ਜਿਹੜੀ ਮੈਂ ਹੁਣ ਤੁਹਾਡੇ ਸਾਹਮਣੇ ਜੋ ਪੇਸ਼ ਕਰਾਂਗਾ ਉਹਦੇ ਵਿੱਚ ਜੇ ਤੁਸੀਂ ਮੈਂ ਤੁਹਾਨੂੰ ਡਾਕੂਮੈਂਟ ਪੇਸ਼ ਕਰਾਂਗਾ ਤੇ ਤੁਹਾਨੂੰ ਇਹ ਰਿਅਲਾਈਜ਼ ਕਰਾਵਾਂਗਾ ਕਿ ਬਾਦਲ ਸਾਹਿਬ ਮੁੱਖ ਮੰਤਰੀ ਨਹੀਂ ਮਾਫੀਆ ਹੀ ਸਨ ਜੋ ਤੁਹਾਡੇ ਉੱਪਰ ਰਾਜ ਕਰ ਰਹੇ ਸਨ ਓਕੇ ਉਹਨਾਂ ਦਾ ਇਹ ਸਾਰਾ ਸਿਸਟਮ ਮੈਂ ਕਿਵੇਂ ਐਕਸਪੋਜ਼ ਕਰਨਾ ਹੈ ਇਹ ਮੈਨੂੰ ਵੈਗਰੂ ਜੀ ਨੇ ਕਿਸ ਤਰ੍ਹਾਂ ਹਿੰਮਤ ਬਖਸ਼ੀ ਇਹ ਇੱਕ ਵੱਖਰੀ ਸਟੋਰੀ ਹੈ ਤੇ ਜੇ ਬੰਦਾ ਇਸ ਨiyet ਨਾਲ ਹੀ ਆਪਣੇ ਮੁਲਕਾਰਾਂ ਆ ਮਾਫੀਆ ਚਲਾ ਰਿਆ ਪੰਜਾਬ ਦੀਆਂ ਬਿਲਕੁਲ ਇਸ 'ਚ ਕੋਈ ਦੋ ਰਾਏ ਨਹੀਂ ਤਾਂ ਸੁਣ ਲਿਆ ਪੰਜਾਬ ਵਾਲਿਓ ਮਾਫੀਆ ਯਾਨੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਗਿਆ ਗੱਲ ਸੁਖਵੀਰ ਸਿੰਘ ਬਾਦਲ ਦੀ ਵੀ ਵਿੱਚੀ ਹੈ ਪਰ ਵੀਡੀਓ ਲੰਬੀ ਹੈ ਐਡਵੋਕੇਟ ਨੇ ਖੁਲਾਸੇ ਕੀਤੇ ਨੇ ਕਹਿੰਦਾ ਭਾਈ ਜਿਹੜੇ ਸ਼ਾਸਨ ਕਰ ਰਹੇ ਸੀ ਉਹ ਤੁਹਾਡੇ ਚੁਣੇ ਹੋਏ ਨੁਮਾਇੰਦੇ ਨਹੀਂ ਬਲਕਿ ਉਹ ਮਾਫੀਆ ਸੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਇਹਨਾਂ ਦੀ ਪਾਰਟੀ ਨੇ ਚਾਹੇ ਉਹ ਕੈਂਪਟਨ ਵੀ ਹੋਣ ਕਾਂਗਰਸੀ ਇਹਨਾਂ ਲੋਕਾਂ ਨੇ ਗੁੰਡਾਗਰਦੀ ਦੇ ਨਾਮ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਅੱਜ ਵੀ ਸੁਖਵੀਰ ਸਿੰਘ ਬਾਦਲ ਰੇਲੀਆਂ ਕਰਦਾ ਫਿਰਦਾ ਕਹਿੰਦਾ ਮੈਨੂੰ ਚਾਹੇ maaf ਨਾ ਕਰੋ ਪਰ ਕੰਮੀ ਦਾਲੂ ਨਾ ਭੁੱਲੂ ਯਾਨੀ ਅਕਾਲੀ ਰਲ ਦੇ ਨਾਮ ਤੇ ਮੈਨੂੰ ਫਿਰ ਤੋਂ ਵੋਟਾਂ ਪਾ ਕੇ ਸਰਕਾਰ ਦੇ ਵਿੱਚ ਲੈ ਕੇ ਆਓ ਇਹ ਪੰਜਾਬ ਦੇ ਲੋਕਾਂ ਨੂੰ ਲੁੱਟਣ ਦੀ ਫਰਾਕ ਦੇ ਵਿੱਚ ਫਿਰ ਤੋਂ ਨੇ ਜਿਹੜਾ ਕਿ ਹੁਣ ਬਹੁਤ ਮੁਸ਼ਕਲ ਕੰਮ ਹੋ ਚੁੱਕੇ ਇਹਨਾਂ ਲਈ ਕਿਉਂਕਿ ਪੰਜਾਬ ਦੇ ਲੋਕ ਵੀ ਸਮਝ ਚੁੱਕੇ ਨੇ ਕਿ ਬਾਦਲਾ ਨੇ 25 ਸਾਲ ਤੱਕ ਪਹਿਲੇ ਹੀ ਲੁੱਟਿਆ ਤਾਂ ਹੁਣ ਕੋਈ ਵੀ ਪੰਜਾਬੀ ਇਹਨਾਂ ਦੇ ਹੱਥੇ ਨਹੀਂ ਚੜਦਾ ਤਾਂ ਹੁਣ ਦੂਜੇ ਪਾਸੇ ਆਜੋ ਵੀ ਬਿਕਰਮ ਸਿੰਘ ਵਜੀਠੀਆ ਛੇਲ ਦੇ ਅੰਦਰ ਟੁੱਟ ਚੁੱਕਿਆ 12 ਸਾਲ ਦੇ ਵਿੱਚ ਉਹਨੇ ਗੋਡੇ ਟੇਕ ਦਿੱਤੇ ਨੇ ਕਿ ਭਾਈ ਮੇਰੀ ਜਾਨ ਨੂੰ ਖਤਰਾ کئی ਵਾਰ ਇਹਨਾਂ ਦੇ ਵਕੀਲਾਂ ਨੇ ਕਿਹਾ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਤੋਂ ਕੈਦੀ ਐਸੇ ਬੰਦੇ ਨੇ ਜਿਨ੍ਹਾਂ ਨੇ ਕਈ ਸਾਰੇ ਕਤਲ ਕੀਤੇ ਹੋਏ ਆ ਬੱਚਿਆਂ ਦੇ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਛੇਲ ਦੇ ਵਿੱਚੋਂ ਟੁੱਟਿਆ ਹੋਇਆ ਬੰਦਾ ਉਹ ਬਾਦਲਾਂ ਦੀ ਪੋਲ ਕਿਵੇਂ ਖੋਲੂਗਾ ਬਾਹਰ ਆ ਕੇ ਵੀ ਤੁਹਾਡੇ ਨਾਲ ਮੈਂ ਪੂਰੀ ਅਪਡੇਟ ਸਾਂਝੀ ਕਰੂੰਗਾ ਕਿਉਂਕਿ ਸਖਬੀਰ ਸਿੰਘ ਬਾਦਲ ਤੇ ਸਖੀ ਭੈਣ ਹਰਸਿਮਰਤ ਕੌਰ ਬਾਦਲ ਪੂਰਾ ਖਹਿੜਾ ਛੱਡ ਚੁੱਕੇ ਨੇ ਮਜੀਠੀਆ ਨੂੰ ਪਤਾ ਲੱਗ ਚੁੱਕਿਆ ਉਹਦੀ ਘਰਵਾਲੀ ਨੂੰ ਵੀ ਪਤਾ ਲੱਗ ਚੁੱਕਿਆ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਣਾ ਕਿ ਭਾਈ ਉਹਨਾਂ ਦੀ ਪਤਨੀ ਸਿਰਫ ਉਹਨਾਂ ਦੀ ਪਤਨੀ ਆਪਣੇ ਆਪ ਜਾਂ ਉਹਨਾਂ ਦੇ ਵਕੀਲ ਗੱਲ ਕਰਦੇ ਨਹੀਂ ਔਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਸੁਖਵੀਰ ਸਿੰਘ ਬਾਦਲ ਹੈ ਤੇ ਜਾਂ ਹਰਸਿਮਰਤ ਕੌਰ ਬਾਦਲ ਉਹ ਆਪਣੀ ਸਰਕਾਰ ਬਣਾਉਣ ਤੇ ਲੱਗੇ ਹੋਏ ਨੇ ਪੰਜਾਬ ਦੇ ਲੋਕਾਂ ਨੂੰ ਪੰਬਲ ਪੂਸੇ ਦੇ ਵਿੱਚ ਪਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਡੀ ਸਰਕਾਰ ਲੋ ਅਸੀਂ ਐਂ ਕਰ ਦਾਂਗੇ ਅਸੀਂ ਫਲਾਣਾ ਕਰ ਦਾਂਗੇ ਪਰ ਨਹੀਂ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਬੇਅਦਬੀਆਂ ਦੇ ਇਲਜ਼ਾਮ ਵੀ ਇਹਨਾਂ ਉੱਤੇ ਲਾ ਰਹੀ ਨੇ ਜਿਹੜੀਆਂ ਕਿ ਖੁਦ ਬਾਦਲਾਂ ਨੇ ਕੀਤੀਆਂ ਨੇ ਕਈ ਵਾਰ ਤਾਂ ਉਹਨੇ ਮਾਫੀਆਂ ਮੰਗੀਆਂ ਨੇ ਓਕਾਦੇ ਨਾਂ ਦੀਆਂ ਮੰਗੀਆਂ ਨੇ ਭਾਈ ਇਹ ਪੰਜਾਬ ਜਾਣਨਾ ਚਾਹੁੰਦਾ ਇੰਨਾ ਗਦਾਰਾਂ ਤੇ ਇੰਨਾ ਲੁਟੇਰਿਆਂ ਨੇ ਜੋ ਪੰਜਾਬ ਨੂੰ ਲੁੱਟਿਆ ਪਰ ਹੁਣ ਪੰਜਾਬ ਇਹਨਾਂ ਦੇ ਹੱਥੇ ਨਹੀਂ ਚੜਦਾ ਪਰ ਮੌਜੂਦਾ ਸਰਕਾਰ ਦਾ ਜੋ ਐਕਸ਼ਨ ਹੈ ਉਹ ਤੁਹਾਡੇ ਸਾਹਮਣੇ ਆ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਪਾਇਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਗ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਬਾਦਲ ਪਰਿਵਾਰ ਦਾ ਅਸਲ ਸੱਚ ਜਿਹੜਾ ਕਿ ਵਕੀਲ ਨੇ ਦੱਸਿਆ ਹੈ ਕਿ ਜਿੰਨੇ ਵੀ ਨੁਮਾਇੰਦੇ ਜਿਹੜੇ ਆਵਾਮ ਨੇ ਚੁਣੇਬ ਕਰਦੀ ਹੈਗੀ ਹੈ ਉਹ ਚ ਬਾਦਲ ਪਰਿਵਾਰ ਵੀ ਸ਼ਾਮਲ ਹੈਗੇ ਆ ਅਸਲ ਦੇ ਵਿੱਚ ਉਹ ਮਾਫੀਆ ਦੇ ਆਲਾਕਾਰ ਹੁੰਦੇ ਆ ਮਾਫੀਆ ਦੇ ਮੁਤਾਬਕ ਜਿਹੜੀਆਂ ਹਕੂਮਤਾਂ ਕਰਦੇ ਹੈਗੇ ਆ ਆਵਾਮ ਨੂੰ ਸਿਰਫ ਧੋਖਾ ਦਿੱਤਾ ਜਾਂਦਾ ਹੈਗਾ ਵਾ ਬਦਲ ਪਰਿਵਾਰ ਦੇ ਬਾਰੇ ਇਹ ਸੱਚ ਜੜਾ ਹੈ ਉਸ ਵਕੀਲ ਨੇ ਦੱਸਿਆ ਔਰ ਬਾਕੀ ਉਹਨੇ ਕਿਹਾ ਜਿਹੜੀ ਸਾਰੀ ਮਾਲੂਮਾਤ ਹੈ ਉਹ ਵੀ ਹੁਣ ਜਿਹੜੀ ਆ فراہم ਕੀਤੀ ਜਾਏਗੀ ਦੂਸਰੇ ਪਾਸੇ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਜਿਹੜੇ ਬੰਦ ਹੈਗੇ ਆ ਨਾਬਾ ਜੇਲ੍ਹ ਦੇ ਵਿੱਚ ਜਿਸ ਜੇਲ੍ਹ ਨੂੰ ਬਾਰੇ ਮੰਨਿਆ ਜਾਂਦਾ ਹੈ ਕਿ ਉੱਥੇ ਸਭ ਤੋਂ ਜ਼ਿਆਦਾ ਗੈਂਗਸਟਰ ਜਿਹੜੇ ਮੌਜੂਦ ਹੈਗੇ ਆ ਔਰ ਵਿਕਰਮ ਸਿੰਘ ਮਰਜੀਠੀਆ ਦੇ ਵਕੀਲ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਆ ਸਿੱਗਾ ਕਿ ਉਹਨਾਂ ਦੇ ਬੈਰੰਗ ਦੇ ਵਿੱਚ ਜਿਹੜੇ ਕੈਦੀ ਹੈਗੇ ਆ ਉਹ ਅਸਲ ਦੇ ਵਿੱਚ ਕਤਲ ਦੇ ਵਿੱਚ ਮਲਬਸ ਹੈਗੇ ਆ ਉਹਨਾਂ ਨੇ ਕਤਲ ਕੀਤਾ ਤੇ ਉਹਨਾਂ ਨੂੰ ਫਾਂਸੀ ਦੀ ਇੱਕ ਨੂੰ ਸਜ਼ਾ ਵੀ ਸੁਣਾਈ ਗਈ ਹੈ ਔਰ ਇਹ ਜਿਹੜਾ ਵਾ ਤਾਕਸ਼ਾ ਹੀ ਕੀਤੀ ਜਾਂਦੀ ਹੈ ਵਿਕਰਮ ਸਿੰਘ ਮਰਜੀਠੀਆ ਦੇ ਨਾਲ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵੈ ਵਿਕਰਮ ਸਿੰਘ ਜੀ ਠੀਆ ਵੀ ਇਹ ਗੱਲ ਜਾਣ ਚੁੱਕਿਆ ਹੈ ਕਿ ਉਹਦੇ ਪਿੱਛੇ ਸਿਰਫ ਅਰ ਸਿਰਫ ਉਹਦੀ ਪਤਨੀ ਹੈਗੀ ਹੈ ਸੁਖਬੀਤ ਸਿੰਘ ਬਾਦਲ ਤੇ ਹਰ ਸਿਮਰਤ ਕੌਰ ਇਸ ਟਾਈਮ ਆਪਣੀ ਸੀਟ ਬਚਾਉਣ 'ਚ ਲੱਗੇ ਹੋਏ ਹੈ। ਉਹ ਆਵਾਮ ਦੇ ਅੱਗੇ ਅਪੀਲ ਕਰ ਰਹੇ ਹੈ ਕਿ ਤੁਸੀਂ ਬੇਸ਼ੱਕ ਸਾਨੂੰ માਫ ਨਾ ਕਰੋ ਲੇਕਿਨ ਅਕਾਲੀ ਦਲ ਨੂੰ ਵੋਟ ਜ਼ਰੂਰ ਪਾਓ ਅਕਾਲੀ ਦਲ ਨੂੰ ਸੀਟ ਜ਼ਰੂਰ ਜਿਤਾਇਓ। ਅਸੀਂ ਆਵਾਮ ਦੀ ਬਿਹਤਰੀ ਵਾਸਤੇ ਜਿੰਨਾ ਹੋ ਸਕੇਗਾ ਉਨਾ ਕੰਮ ਕਰਾਂਗੇ। पर عوام ਹੁੰਜੜੇ ਆ ਉਹ ਅਸਲ ਸੱਚ ਜਾਣ ਚੁਕੇ ਹੈਗੇ ਆ ਇਸ ਲਈ ਉਹ ਉਹਨਾਂ ਦੇ ਹੱਥੇ ਦੇ ਵਿੱਚ ਨਹੀਂ ਆਉਣਗੇ ਬਾਕੀ ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਰੱਖਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼